ਮੋਦੀ ਸਾਹਿਬ ਨੇ ਜਿਹੜਾ ਅਟੈਕ ਕਰਵਾਇਆ ਵਾ, ਵਧੀਆ ਕੀਤਾ ਕੰਮ ਕਿ ਇੱਕ ਦੋ ਜਿਹੜੇ ਹੋਰ ਵੀ ਆਪਣੇ ਅੱਤਵਾਦੀਆਂ ਜਿਹੜੇ ਟਿਕਾਣੇ ਹੈਗੇ ਆ ਨਸ਼ਟ ਕੀਤੇ ਜਾਣ, ਪਾਕਿਸਤਾਨ ਦਾ ਵੀ ਜਿਹੜਾ ਗੰਦ ਨਿਕਲ ਜੂਗਾ ਤੇ ਇੰਡੀਆ ਦਾ ਸੁਧਾਰ ਹੋ ਜੂਗਾ।
ਲੋਕੀ ਪਾਕਿਸਤਾਨ ਨੂੰ ਦੇਖ ਕੇ ਸਭ ਤੋਂ ਪਹਿਲਾਂ ਉਹਨਾਂ ਤੋਂ ਮੂੰਹ ਮੋੜਦੇ ਨੇ। ਇਹ ਇਹਦੇ ਸਾਰੀ ਕਾਰਨ ਐਸੇ ਕਰਕੇ ਹੈ ਕਿਉਂਕਿ ਇਹਨਾਂ ਦੀ ਜਿਹੜੀ ਦੇਸ਼ ਦੀ ਨੀਤੀ ਹੈ, ਜਿਹੜੀ ਕਿ ਇਹ ਸੋਚਦੇ ਨੇ ਕਿ ਵੀ ਹਿੰਦੁਸਤਾਨ ਦੇ ਖਿਲਾਫ ਜਾਂ ਅ, ਅ, ਬਾਕੀ ਦੋਸ਼ ਅ, ਅ, ਦ- ਲੋਕਾਂ ਦੇ ਖਿਲਾਫ ਲੜ ਕੇ ਉਹਨਾਂ ਦੇ ਜਿੱਤ ਹਾਸਲ ਕਰਨਾ ਚਾਹੁੰਦੇ, ਬਜਾਏ ਕਿ ਆਪਣੀ ਮਾਨਸਿਕਤਾ ਤੇ ਜਿੱਤ ਹਾਸਲ ਕਰਨ। ਤੇ ਸਭ ਤੋਂ ਪਹਿਲਾਂ ਇਹਨਾਂ ਲੋਕਾਂ ਦਾ ਇਹ ਆਪ ਬਹਿਸ਼ਕਾਰ ਕਰਨ।
ਅਟਾਰੀ ਵਾਹਗਾ ਬਾਰਡਰ ਦੀ ਗੱਲ ਕਰੀਏ ਤਾਂ ਇੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਮਾਹੌਲ ਤੁਸੀਂ ਦੇਖ ਸਕਦੇ ਹੋ ਬਿਲਕੁਲ ਸ਼ਾਂਤੀਪੂਰਵਕ ਹੈ, ਕਿਸੇ ਤਰ੍ਹਾਂ ਦੀ ਕੋਈ ਇੱਥੇ ਹਲਚਲ ਨਹੀਂ ਹੈ। ਪੰਜਾਬ ਦੇ ਸਕੂਲ ਸਾਰੇ ਬੰਦ ਕਰਤੇ ਗਏ ਨੇ ਔਰ ਜੇਕਰ ਪਾਕਿਸਤਾਨ ਦੀ ਗੱਲ ਕਰੀਏ ਤਾਂ ਉਧਰ ਦੇ ਸਕੂਲ ਕਾਲਜ ਵੀ ਬੰਦ ਕਰਤੇ ਗਏ ਨੇ। ਇਸ ਹਮਲੇ ਦੀ ਜਿਹੜੀ ਕਿ ਨਿੰਦਾ ਹੈ ਉਹ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵੀ ਕੀਤੀ ਗਈ ਹੈ। ਔਰ ਜਿਹੜੇ ਕਿ ਜੇ ਗੱਲ ਕਰੀਏ ਤਾਂ ਨਿਰਦੋਸ਼ ਲੋਕਾਂ ਜਿਹੜੇ ਕਿ ਪਹਿਲਗਾਮ ਦੇ ਵਿੱਚ ਮਾਰੇ ਗਏ ਸੀ, ਸੋ ਉਹਨਾਂ ਦਾ ਬਦਲਾ ਲੈਣ ਦੇ ਲਈ ਸਰਜੀਕਲ ਸਟ੍ਰਾਈਕ ਕੀਤੀ ਗਈ ਹੈ। ਸਾਡੇ ਨਾਲ ਇਲਾਕਾ ਨਿਵਾਸੀ ਇੱਥੇ ਦੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਜਿਹੜੀ ਕਿ ਸਵੇਰੇ ਜਿਹੜੀ ਅੱਜ ਜਿਹੜੀ ਕਿ ਸਰਜੀਕਲ ਸਟ੍ਰਾਈਕ ਕੀਤੀ ਗਈ ਹੈ, ਜਿਹੜੇ ਕਿ ਅੱਤਵਾਦ ਨੂੰ ਖਤਮ ਕਰਨ ਦੇ ਲਈ ਭਾਰਤ ਸਰਕਾਰ ਵੱਲੋਂ ਜਿਹੜੀ ਪਹਿਲ ਕੀਤੀ ਗਈ?
ਬਹੁਤ ਵਧੀਆ ਕੰਮ ਕੀਤਾ ਸਰ ਮੋਦੀ ਸਾਹਿਬ ਨੇ। ਇਹ ਜਿੰਨਾ ਵੀ ਜੋ ਵੀ ਆਪਣੇ ਅੱਤਵਾਦ ਦੇ ਜਿਹੜੇ ਟਿਕਾਣਿਆਂ ਨੂੰ ਜਿਹੜਾ ਨਸ਼ਟ ਕੀਤਾ ਗਿਆ, ਬਹੁਤ ਵਧੀਆ ਕੰਮ ਕੀਤਾ। ਸਾਨੂੰ ਅਜੇ ਉਮੀਦ ਨਹੀਂ ਹੈਗੀ ਕਿ ਸਾਨੂੰ ਬਾਰਡਰ ਏਰੀਆ ਵਾਲੇ ਬੰਦਿਆਂ ਨੂੰ ਲੱਗਦਾ ਸੀ ਕਿ ਇਹ ਕੰਮ ਲੰਮਾ ਪੈ- ਪਊਗਾ ਥੋੜ੍ਹਾ ਜਿਹਾ, ਲੇਕਿਨ ਮੋਦੀ ਸਾਹਿਬ ਨੇ ਇਹ ਕੰਮ ਜਲਦੀ ਕਰਕੇ ਲੋਕਾਂ ਦੇ ਦਿਲਾਂ ਦੇ ਉੱਤੇ ਵਧੀਆ ਸਿਸਟਮ ਕਰਤਾ ਕਿ ਲੋਕਾਂ ਨੂੰ ਥੋੜ੍ਹੀ ਜਾਗਰੂਕਤਾ ਹੋ ਗਈ ਆ ਕਿ ਨਹੀਂ, ਮੋਦੀ ਸਾਹਿਬ ਨੇ ਜੋ ਵੀ ਐਕਸ਼ਨ ਲਿਆ ਪਾਕਿਸਤਾਨ ਤੇ ਵਧੀਆ ਕੀਤਾ। ਤੇ ਮੈਂ ਤੇ ਪਾਕਿਸਤਾਨ ਸਰਕਾਰ ਨੂੰ ਕਹੂੰਗਾ ਕਿ ਤੁਸੀਂ ਪਾਕਿਸਤਾਨ ਦੇ ਨਾਲ ਇੰਡੀਆ ਦੇ ਨਾਲ ਜੋ ਵੀ ਤੁਹਾਡਾ ਸਮਝੌਤਾ ਹੁੰਦਾ ਵਾ, ਆਪਣਾ ਜਿੰਨਾ ਪਾਕਿਸਤਾਨ ਦੇ ਵਿੱਚ ਅੱਤਵਾਦ ਆ ਜਾਂ ਸਮਗਲਰ ਨੇ ਜੋ ਵੀ ਇੰਡੀਆ ਦਾ ਮਾਹੌਲ ਖਰਾਬ ਕਰਦੇ ਨੇ, ਉਹਨਾਂ ਨੂੰ ਸ- ਫੜਿਆ ਜਾਵੇ, ਉਹਨਾਂ ਨੂੰ ਕੈਦੀ ਕੀਤਾ ਜਾਵੇ, ਬੰਦੀ ਬਣਾਇਆ ਜਾਵੇ। ਆਪਣੇ ਪਾਕਿਸਤਾਨ ਦਾ ਤੁਹਾਡਾ ਸੁਧਾਰ ਹੋਵੇ, ਸਾਡੇ ਇੰਡੀਆ ਦਾ ਸੁਧਾਰ ਹੋ ਜਾਊਗਾ। ਤੇ ਪਾਕਿਸਤਾਨ ਸਰਕਾਰ ਨੂੰ ਇਹੋ ਅਪੀਲ ਹੈ ਆਪਣੀ, ਹੋਰ ਕੋਈ ਇਸ ਤੋਂ ਵੱਧ ਨਹੀਂ ਗੀ।
ਬਿਲਕੁਲ ਜੀ। ਸੋ ਅ, ਜੇ ਗੱਲ ਕਰੀਏ ਤਾਂ ਜਿਹੜਾ ਸਵੇਰੇ ਹਮਲਾ ਕੀਤਾ ਉਹਦੇ ਵਿੱਚ ਜਿਹੜੇ ਸਿਵਲੀਅਨ ਲੋਕ ਸੀ ਉਹਨਾਂ ਨੂੰ ਨਹੀਂ ਨਿਸ਼ਾਨਾ ਬਣਾਇਆ ਗਿਆ, ਜਿਹੜੇ ਕਿ ਸਿਰਫ ਅੱਤਵਾਦ ਨੇ, ਜਿਹੜੇ ਕਿ ਅ, ਗਲਤ ਅਨਸਰ ਨੇ, ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ। ਕੀ ਕਹਿ- ਕਹਿਣਾ ਚਾਹੋਗੇ ਜਿਹੜੀ ਕਿ ਸਪੈਸ਼ਲ ਕਾਰਵਾਈ ਜਿਹੜੀ?
ਸਪੈਸ਼ਲ ਕਾਰਵਾਈ ਸਰ ਬਹੁਤ ਵਧੀਆ ਕੀਤਾ ਕਿ ਹੁਣ ਇਹਨਾਂ ਨੇ ਪਾਕਿਸਤਾਨ ਦੇ ਜਿੰਨੇ ਵੀ ਅੱਤਵਾਦੀ ਆਏ ਸੀਗੇ ਪਾਕਿਸਤਾਨ ਦੇ ਵਿੱਚੋਂ, ਇਹ ਉਦੋਂ ਜਦੋਂ ਜਿੱਦਣ ਇਹਨਾਂ ਨੇ ਹਮਲਾ ਕੀਤਾ ਵਾ, ਇਹ ਆਪਣੀ ਆਰਮੀ ਦੇ ਆਹਮੋ ਸਾਹਮਣੇ ਆਣ ਕੇ ਹਮਲਾ ਕਰਦੇ ਤੇ ਫਿਰ ਗੱਲ ਤੇ ਉੱਦਣ ਹੀ ਨਿਬੜ ਜਾਣੀ, ਇਹ ਉਹਨਾਂ ਦੇ ਟਿਕਾਣੇ ਤੱਕ ਜਾਣ ਦੀ ਲੋੜ ਹੀ ਨਹੀਂ ਪੈਣੀ ਆਪਾਂ ਨੂੰ। ਪਰ ਜਿਹੜਾ ਆਪਣੇ ਟੂਰਿਸਟ ਮਾਰਿਆ ਗਿਆ ਵਾ, ਟੂਰਿਸਟ ਦੇ ਨਾਲ ਚਲੋ ਦੁੱਖ ਤੇ ਹੁੰਦਾ, ਲੇਕਿਨ ਮੋਦੀ ਸਾਹਿਬ ਨੇ ਜਿਹੜਾ ਅਟੈਕ ਕਰਵਾਇਆ ਵਾ, ਵਧੀਆ ਕੀਤਾ ਕੰਮ ਕਿ ਇੱਕ ਦੋ ਜਿਹੜੇ ਹੋਰ ਵੀ ਆਪਣੇ ਅੱਤਵਾਦੀਆਂ ਜਿਹੜੇ ਟਿਕਾਣੇ ਹੈਗੇ ਆ ਨਸ਼ਟ ਕੀਤੇ ਜਾਣ, ਪਾਕਿਸਤਾਨ ਦਾ ਵੀ ਜਿਹੜਾ ਗੰਦ ਨਿਕਲ ਜੂਗਾ ਤੇ ਇੰਡੀਆ ਦਾ ਵੀ ਸੁਧਾਰ ਹੋ ਜੂਗਾ। ਇੱਕ ਇਹੀ ਅਪੀਲ ਹੈ ਆਪਣੀ ਉਹਨਾਂ ਨੂੰ।
ਕਿਵੇਂ ਦੇਖਦੇ ਹੋ, ਜੇ ਪਾਕਿਸਤਾਨ ਅੱਤਵਾਦ ਨੂੰ ਖਤਮ ਨਹੀਂ ਕਰ ਸਕਿਆ ਤਾਂ ਪਰ ਭਾਰਤ ਸਰਕਾਰ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਅੱਤਵਾਦੀ ਟਿਕਾਣੇ ਤੇ ਅੱਤਵਾਦੀ ਬੈਠੇ ਸੀ ਉਹਨਾਂ ਨੂੰ ਨਸ਼ਟ ਕੀਤਾ?
ਦੇਖੋ ਜੀ, ਇਹ ਬੜੀ ਦੇਰ ਦੀ ਇਸ ਚੀਜ਼ ਦੀ ਲੋੜ ਸੀ। ਇਹਨਾਂ ਦੇ ਹੌਸਲੇ ਜਿਹੜੇ ਇੰਨੇ ਕੁ ਬੁਲੰਦ ਹੋਏ ਸੀ ਅੱਜ ਤੱਕ, ਇਹਨਾਂ ਦੇ ਇਸੇ ਕਰਕੇ ਬੁਲੰਦ ਸੀ ਕਿ ਇਹਨਾਂ ਨੂੰ ਲੱਗਦਾ ਸੀ ਕਿ ਸ਼ਾ- ਸ਼ਾਇਦ ਸਾਡੇ ਆਕਾ ਜਿਹੜੇ ਪਾਕਿਸਤਾਨ 'ਚ ਬੈਠੇ ਨੇ, ਸਾਡੀ ਜਿਹੜੀ ਪਾਕਿਸਤਾਨ ਦੀ ਸਰਕਾਰ ਬੈਠੀ ਹੈ, ਉਹ ਸਾਨੂੰ ਅੱਜ ਤੱਕ ਪ੍ਰਫੁੱਲਤ ਕਰਦੀ ਆਏਗੀ। ਤੇ ਭਾਰਤ ਵੱਲੋਂ ਅੱਜ ਤੱਕ ਜੀ ਪਹਿ- ਪਹਿਲਾਂ ਵੀ ਇਹ ਕਈ ਵਾਰੀ ਮੌਕੇ ਇਹਨਾਂ ਨੂੰ ਦਿੱਤੇ ਗਏ ਤੇ ਉਹਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਜਿੰਨੀ ਕਿ ਸਖਤ ਕਾਰਵਾਈ ਕਰਨ ਦੀ ਲੋੜ ਸੀ, ਸ਼ਾਇਦ ਉਹ ਨਹੀਂ ਕੀਤੀ ਗਈ। ਬਟ ਹੁਣ ਭਾਰਤ ਨਾ ਉਹ ਪਹਿਲਾਂ ਵਾਲਾ ਭਾਰਤ ਹੈ, ਨਾ ਨਾ ਭਾਰਤ ਦੇ ਨਾਗਰਿਕ ਉਹ ਪਹਿਲੇ ਵਾਲੇ ਜਿਨ੍ਹਾਂ ਦੇ ਵਿੱਚ ਇੰਨੀ ਕਿ ਸਹਿਣਸ਼ੀਲਤਾ ਸੀ ਕਿ ਜੇ ਇਹਨਾਂ ਦੀ ਇਹੋ ਜਿਹੀ ਕਾਰਗੁਜ਼ਾਰੀਆਂ ਨੂੰ ਆਪਾਂ ਸਹਿੰਦੇ ਆਵਾਂਗੇ ਤਾਂ ਉਹਨਾਂ ਭਾਰਤ ਨੂੰ ਮੂੰਹ ਤੋੜ ਜਵਾਬ ਦੇਣ ਦੀ ਇੱਕ ਇਹ ਕਹਿ ਲਈਏ ਕਿ ਭਾਰਤ ਦਾ ਹੁਣ ਜਿਹੜਾ ਵੀ ਇੱਕ ਫੈਸਲਾ ਉਹ ਕੋਈ ਵੀ ਇਹੋ ਜਿਹਾ ਕਿ ਇਹੋ ਜਿਹਾ ਕੋਈ ਵੀ ਕੰਮ ਕਰਕੇ ਜਾਣਗੇ ਤੇ ਇਹ ਇਦਾਂ ਸਲੱਖੇ ਜਾਣਗੇ। ਬਾਕੀ ਵੀ ਭਾਰਤ ਪਾਕਿਸਤਾਨ ਦੀ ਜੇ ਆਪਾਂ ਗੱਲ ਕਰੀਏ ਜੀ, ਇਹਨਾਂ ਦੇ ਵਿੱਚ ਲੜਾਈ ਕਰਨ ਦੀ ਅੱਜ ਜਾਂ ਵਾਰ ਛੇੜਨ ਦੀ, ਯੁੱਧ ਕਰਨ ਦੀ ਅੱਜ ਬਹੁਤ ਸਾਰੀ ਗਿੱਦੜ ਭੌਂਕੀਆਂ ਦੇ ਦਿੰਦੇ ਨੇ, ਜਦ ਕਿ ਗੋਲੇ ਤੇ ਇਹਨਾਂ ਕੋਲ ਚਾਰ ਦਿੰਦੇ ਨਹੀਂ ਬਚੇ। ਜਿਹੜੇ ਇੱਕ ਸੌ ਪਚਵੰਜਾ ਐਮ ਐਮ ਦੇ ਗੋਲੇ ਤੇ ਇੱਕ ਸੌ ਬਾਈ ਐਮ ਐਮ ਦੇ ਜਿਹੜੇ ਰਾਕਟ ਹੈਗੇ ਆ, ਉਹ ਸਾਰੇ ਯੂਕਰੇਨ ਨੂੰ ਵੇਚ ਬੈਠੇ ਆ। ਇਹਨਾਂ ਦੀ ਆਰਥਿਕ ਜਿਹੜੀ ਇਹਨਾਂ ਦੀ ਇਕਨੋਮੀ ਹੈ, ਉਹ ਇਸ ਵੇਲੇ ਸਾਰੀ ਡਾਵਾਂਡੋਲ ਆ। ਇਹਨਾਂ ਕੋਲ ਇੰਨੇ ਪੈਸੇ ਵੀ ਨਹੀਂ ਗਏ ਕਿ ਇਸ ਵੇਲੇ ਗੋਲੇ ਬਣਾ ਸਕਣ। ਸੋ ਇਸ ਕਰਕੇ ਬਜਾਏ ਕੀ ਹੈ ਇਸ ਧਿਆਨ ਦੇਣ ਦੇ ਕਿ ਹੀ ਭਾਰਤ ਨੂੰ ਇਹ ਮਿੱਟੀ 'ਚ ਮਿਲਾ ਦਾਂਗੇ, ਜਾਂ ਪਹਿਲਾਂ ਆਪਣੇ ਦੇਸ਼ ਦਾ ਵਿਚਾਰ ਕਰਨ।
ਉਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਜਿਹੜੇ ਉਹਨਾਂ ਦੇ ਗਲਤ ਅਨਸਰ ਜਿਹੜੇ ਅੱਤਵਾਦੀ ਨੂੰ ਖਤਮ ਆਪ ਹੀ ਕਰ ਦੇਣ ਤਾਂ ਜੋ ਭਾਰਤ ਨੂੰ ਲੋੜ ਹੀ ਨਾ ਪਵੇ।
ਦੇਖੋ ਜੀ, ਇਹ ਤਾਂ ਸਭ ਤੋਂ ਪਹਿਲਾਂ ਫੈਸਲਾ ਹੀ ਅੱਜ ਦੇ ਲੋਕ ਮੇਰੇ ਹਿਸਾਬ ਨਾਲ ਪਾਕਿਸਤਾਨ ਦੇ ਲੋਕ ਹਨ, ਭਾਵੇਂ ਹਿੰਦੁਸਤਾਨ ਦੇ ਲੋਕ ਹਨ, ਭਾਵੇਂ ਪੂਰਾ ਜਗਤ ਹੈ, ਸਾਰਿਆਂ ਦੇ ਵਿੱਚ ਅੱਜ ਦੀ ਡੇਟ 'ਚ ਮੇਰੇ ਹਿਸਾਬ ਨਾਲ ਉਹਨਾਂ ਦੇ ਅ, ਪਰਿਵਾਰਾਂ ਨੂੰ ਲੈ ਕੇ, ਇਹ ਨੌਜਵਾਨਾਂ ਨੂੰ ਲੈ ਕੇ ਤਰੱਕੀ ਦੇ ਵਿੱਚ ਉਹਨਾਂ ਦਾ ਵਿਚਾਰ ਹੋਣਾ ਚਾਹੀਦਾ, ਬਜਾਏ ਕਿ ਇਹਨਾਂ ਅ, ਸੋਚਾਂ ਨੂੰ ਲੈ ਕੇ। ਜੇ ਅੱਜ ਇਹ ਖੁਦ ਹੀ ਹੈ ਜਿਹੜੇ ਵੀ ਹੈ ਅ, ਫਿਰਕੂ ਫਸਾਦ ਲੋਕ ਨੇ, ਇਹਨਾਂ ਦੇ ਪਹਿਲਾਂ ਅੰਤ ਕਰਨ ਤੇ ਮੇਰੇ ਹਿਸਾਬ ਨਾਲ ਇਹਨਾਂ ਦੇ ਦੇਸ਼ ਦੀ ਤਰੱਕੀ ਹੈ, ਬਾਕੀ ਸਾਰੀ ਦੁਨੀਆ ਦੇ ਵਿੱਚ ਇਹਨਾਂ ਦੀ ਇੱਜ਼ਤ ਵੀ ਬਣੂਗੀ, ਇਹਨਾਂ ਦਾ ਸਰੂਪ ਵੀ ਬਣੇਗਾ। ਤੇ ਅੱਜ ਦੀ ਡੇਟ 'ਚ ਇਹਨਾਂ ਦਾ ਜਿਹੜਾ ਪਾਸਪੋਰਟ ਹੈ, ਇਹਨਾਂ ਦੇ ਲੋਕੀ ਹੈ, ਉਹਦੀ ਕੋਈ ਵੈਲਿਊ ਨਹੀਂ ਹੈ। ਲੋਕੀ ਪਾਕਿਸਤਾਨ ਨੂੰ ਦੇਖ ਕੇ ਸਭ ਤੋਂ ਪਹਿਲਾਂ ਉਹਨਾਂ ਤੋਂ ਮੂੰਹ ਮੋੜਦੇ ਨੇ। ਇਹ ਇਹਦੇ ਸਾਰੀ ਕਾਰਨ ਐਸੇ ਕਰਕੇ ਹੈ ਕਿਉਂਕਿ ਇਹਨਾਂ ਦੀ ਜਿਹੜੀ ਦੇਸ਼ ਦੀ ਨੀਤੀ ਹੈ, ਜਿਹੜੀ ਕਿ ਇਹ ਸੋਚਦੇ ਨੇ ਕਿ ਵੀ ਹਿੰਦੁਸਤਾਨ ਦੇ ਖਿਲਾਫ ਜਾਂ ਅ, ਅ, ਬਾਕੀ ਦੋਸ਼ ਅ, ਅ, ਦ- ਲੋਕਾਂ ਦੇ ਖਿਲਾਫ ਲੜ ਕੇ ਉਹਨਾਂ ਦੇ ਜਿੱਤ ਹਾਸਲ ਕਰਨਾ ਚਾਹੁੰਦੇ, ਬਜਾਏ ਕਿ ਆਪਣੀ ਮਾਨਸਿਕਤਾ ਤੇ ਜਿੱਤ ਹਾਸਲ ਕਰਨ। ਤੇ ਸਭ ਤੋਂ ਪਹਿਲਾਂ ਇਹਨਾਂ ਲੋਕਾਂ ਦਾ ਇਹ ਆਪ ਬਹਿਸ਼ਕਾਰ ਕਰਨ।
ਜਿਹੜਾ ਇਸ ਸਵੇਰੇ ਕਦਮ ਚੁੱਕਿਆ ਗਿਆ ਭਾਰਤ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਬਹੁਤ ਤਾਰੀਫ ਕਰਦਾ ਜੀ ਭਾਰਤ ਸਰਕਾਰ ਦੇ ਇਸ ਕਦਮ ਦੀ। ਮੈਂ ਕਿ ਪੂਰਾ ਦੇਸ਼ ਅ, ਇਸ ਦੇ ਨਾਲ ਹੈ। ਇਸ ਦੇ ਵਿੱਚ ਕੋਈ ਸਿਆਸਤ ਨਹੀਂ ਹੈ, ਇਸ ਦੇ ਵਿੱਚ ਕੋਈ ਹੋਰ ਸੋਚ ਨਹੀਂ ਹੈ। ਇਸ ਦੇ ਵਿੱਚ ਇੱਕੋ ਸੋਚ ਸੀ ਕਿ ਜਿਹੜੇ ਸਾਡੇ ਅ, ਛੱਬੀ ਅ, ਨਾਗਰਿਕ ਮਾਰੇ ਗਏ ਸੀ, operation sindoor ਜਿਹੜਾ ਕੀਤਾ ਗਿਆ, ਉਹ ਬੇਸਿਕਲੀ ਉਹਦਾ ਨਾਮ ਵੀ ਇਸੇ ਕਰਕੇ ਰੱਖਿਆ ਗਿਆ ਕਿ ਵੀ ਜਿਹੜੇ ਸਿੰਦੂਰ ਉਜਾੜੇ ਗਏ ਨੇ, ਉਹਨਾਂ ਸਿੰਦੂਰਾਂ ਦਾ ਫੈਸਲਾ ਕੀਤਾ ਜਾਵੇ। ਤੇ ਆਪਾਂ ਉਹਦੀ ਬੜੀ ਅਲ- ਸ਼ਲਾਘਾ ਕਰਦੇ ਹਾਂ ਇਸ ਫੈਸਲੇ ਦੀ।
ਬਿਲਕੁਲ ਜੀ। ਸੋ ਸੋ ਇਹ ਸਨ ਭਾਰਤ ਦੇ ਨਾਗਰਿਕ ਜਿਨ੍ਹਾਂ ਨੇ ਕਿ ਅ, ਜਿਹੜੀ ਸਵੇਰੇ ਭਾਰਤ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਉਹਦੇ ਸ਼ਲਾਘਾਯੋਗ ਜਿਹੜੀ ਕ- ਸਲਾਹਿਆ ਗਿਆ ਹੈ। ਇਹਨਾਂ ਦਾ ਕਹਿਣਾ ਕਿ ਜਿਹੜਾ operation sindoor ਚਲਾਇਆ ਗਿਆ, ਜਿਹੜੇ ਲੋਕ ਪਹਿਲਗਾਮ ਦੇ ਵਿੱਚ ਨਿਰਦੋਸ਼ ਲੋਕ ਮਾਰੇ ਗਏ ਸੀ, ਜਿਨ੍ਹਾਂ ਲੋਕਾਂ ਦੇ ਸੁਹਾਗ ਉਜਾੜੇ ਗਏ ਸੀ, ਸੋ operation sindoor ਚਲਾਇਆ ਗਿਆ ਜਿਸ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਹੜਾ ਕਿ ਇਨਸਾਫ ਦਿੱਤਾ ਗਿਆ। ਸੋ ਅੱਜ ਸਵੇਰੇ ਅ, ਅਮ ਭਾਰਤ ਦੇ ਵਿੱਚ ਜਿਹੜਾ ਕਿ ਭਾਰਤ ਵੱਲੋਂ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਤੇ ਜਿਹੜੇ ਹਮਲੇ ਕੀਤੇ ਗਏ ਨੇ, ਜਿਸ ਦੀ ਕਿ ਪੂਰਾ ਦੇਸ਼ ਜਿਹੜਾ ਕਿ ਅ, ਜਿਹੜੇ ਕਿ ਸ਼ਲਾਘਾ ਕਰ ਰਿਹਾ ਹੈ। ਸੋ ਤੁਹਾਡੇ ਨਾਲ ਤਸਵੀਰਾਂ ਸਾਂਝੇ ਕੀਤੀਆਂ ਨੇ ਅਟਾਰੀ ਵਾਹਗਾ ਬਾਰਡਰ ਦੀਆਂ, ਜਿੱਥੇ ਕਿ ਮਾਹੌਲ ਸ਼ਾਂਤੀਪੂਰਨ ਹੈ, ਭਾਵੇਂ ਕਿ ਭਾਰਤ ਦੀ ਬਾਰਡਰ ਤੇ ਜਿੰਨੀ ਵੀ ਬੀਐਸਐਫ ਹੈ ਉਹ ਚੌਕਸ ਹੈ, ਪੂਰੀ ਚੁਕੰਨੀ ਹੈ। ਭਾਰਤੀ ਫੌਜ ਬਿਲਕੁਲ ਤਿਆਰ ਹੈ ਕਿਸੇ ਵੀ ਕਾਰਵਾਈ ਦੇ ਲਈ ਔਰ ਜੇਕਰ ਕੋਈ ਕਾਰਵਾਈ ਹੁੰਦੀ ਤਾਂ ਭਾਰਤੀ ਫੌਜ ਪੂਰੀ ਤਰ੍ਹਾਂ ਤਿਆਰ ਹੈ। ਔਰ ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਸਕੂਲ ਕਾਲਜ ਵੀ ਬੰਦ ਕਰ ਦਿੱਤੇ ਗਏ ਨੇ। ਔਰ ਜੇਕਰ ਅ, ਬ- ਬਾਘਾ ਬਾਰਡਰ ਦੀ ਜਾਂ ਅ, ਬਾਰਡਰ ਦੇ ਬੈਲਟ ਦੀ ਗੱਲ ਕਰੀਏ, ਪਿੰਡਾਂ ਦੀ ਗੱਲ ਕਰੀਏ, ਤਾਂ ਉੱਥੇ ਹਲੇ ਮਾਹੌਲ ਜਿਹੜਾ ਕਿ ਸ਼ਾਂਤੀਪੂਰਵਕ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।